ਅੰਮ੍ਰਿਤਸਰ ਬੰ'ਬ ਧਮਾਕਾ ਕਰਨ ਵਾਲੇ ਮੁਲਜ਼ਮ ਦੀ ਪਹਿਚਾਣ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਬੰ'ਬ ਧਮਾਕੇ ਦਾ ਗ੍ਰਿਫਤਾਰ ਮੁਲਜ਼ਮ ਅਮਰੀਕ ਸਿੰਘ ਗੁਰਦਾਸਪੁਰ ਦੇ ਪਿੰਡ ਅੱਧਿਆਂ ਦਾ ਰਹਿਣ ਵਾਲਾ ਹੈ ਅਤੇ ਉਹ ਗੁਜਰਾਤ ਦੇ ਵਿੱਚ ਇੱਕ ਟਰੱਕ ਡਰਾਈਵਰ ਹੈ ਅਤੇ ਸਤਾਈ ਫਰਵਰੀ ਨੂੰ ਉਹ ਆਖਰੀ ਵਾਰ ਘਰ ਗਿਆ ਸੀ, ਜਿਸ ਦਾ ਪ੍ਰੇਮ ਵਿਆਹ ਪਿੰਡ ਪੂਰਬਵਾਲ ਕਰਾਇਆਂ ਦੀ ਰਹਿਣ ਵਾਲੀ ਮਨਦੀਪ ਕੌਰ ਦੇ ਨਾਲ ਅੱਠ ਜੂਨ ਦੋ ਹਜ਼ਾਰ ਬਾਈ ਨੂੰ ਹੋਇਆ ਸੀ। ਤੁਹਾਨੂੰ ਦੱਸ ਦਈਏ ਕਿ ਮੁਲਜ਼ਮ ਦੇ ਵੱਡੇ ਭਰਾ ਪਲਵਿੰਦਰ ਸਿੰਘ ਨੂੰ ਦੋਰਾਗਲਾ ਥਾਣੇ ਦੀ ਪੁਲਿਸ ਨੇ ਪੁੱਛਗਿੱਛ ਦੇ ਲਈ ਹਿਰਾਸਤ ਦੇ ਵਿੱਚ ਲੈ ਲਿਆ ਅਤੇ ਇਸ ਮੁਲਜ਼ਮ ਦੇ ਖਿਲਾਫ ਪਹਿਲਾਂ ਵੀ ਕਈ ਚੋਰੀ ਦੇ ਕੇਸ ਦਰਜ ਸਨ। ਜਾਣਕਾਰੀ ਦਿੰਦੇ ਹੋਏ ਦੋਸ਼ੀ ਦੇ ਪਿਤਾ ਅਤੇ ਪਿੰਡ ਵਾਸੀਆਂ ਨੇ ਕਿਹਾ ਕਿ ਜੇਕਰ ਦੋਸ਼ੀ ਅਮਰੀਕ ਸਿੰਘ ਸ਼੍ਰੀ ਦਰਬਾਰ ਸਾਹਿਬ ਹੈਰੀਟੇਜ ਸਟਰੀਟ 'ਚ ਹੋਏ ਬੰਬ ਧਮਾਕੇ 'ਚ ਸ਼ਾਮਿਲ ਹੈ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਉਸ ਦੇ ਪਿਤਾ ਨੇ ਦੱਸਿਆ ਕਿ ਉਹਨਾਂ ਨੂੰ ਵੀ ਅੱਜ ਪਤਾ ਲੱਗਾ ਹੈ ਕਿ ਜਦੋਂ ਪੁਲਿਸ ਉਸ ਦੇ ਘਰ ਆਈ ਹੈ ਤਾਂ ਉਹਨਾਂ ਨੇ ਦੱਸਿਆ ਕਿ ਅਮਰੀਕ ਸਿੰਘ ਗੁਜਰਾਤ ਦੇ ਵਿੱਚ ਟਰੱਕ ਡਰਾਈਵਰ ਹੈ ਤੇ ਸਤਾਈ ਫਰਵਰੀ ਨੂੰ ਆਖਰੀ ਵਾਰ ਉਹ ਘਰੋਂ ਗਿਆ ਸੀ ਤੇ ਉਸ ਤੋਂ ਬਾਅਦ ਉਸ ਨਾਲ ਸਾਡਾ ਕੋਈ ਸੰਪਰਕ ਨਹੀਂ ਹੋਇਆ ਅਤੇ ਉਹ ਪ੍ਰੇਮ ਵਿਆਹ ਕਰਵਾ ਕੇ ਆਪਣੀ ਪਤਨੀ ਨੂੰ ਆਪਣੇ ਨਾਲ ਲੈ ਕੇ ਗਿਆ ਅਤੇ ਉਸ ਦੇ ਪਿਤਾ ਨੇ ਇਹ ਵੀ ਕਿਹਾ ਕਿ ਜੇਕਰ ਉਹ ਦੋਸ਼ੀ ਹੈ ਤਾਂ ਉਸ ਦੇ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ।
ਅਮਰੀਕ ਸਿੰਘ ਆ ਉਹਦਾ ਨਾਂ ਜੀ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ
ਸਾਨੂੰ ਨਹੀਂ ਕਿਸੇ ਗੱਲ ਦਾ ਪਤਾ, ਸਾਨੂੰ ਤੇ ਹੁਣੇ ਹੁਣੇ ਹੀ ਪਤਾ ਲੱਗਾ।
ਪੁਲਿਸ ਆਈ ਤੁਹਾਡੇ ਇੱਥੇ?
ਹਾਂਜੀ, ਪੁਲਿਸ ਆਉਣ 'ਤੇ ਪਤਾ ਲੱਗਾ ਅਤੇ ਉਹਨਾਂ ਸਾਨੂੰ ਪੁਲਿਸ ਵਾਲਿਆਂ, ਮੈਂ ਤਾਂ ਪੈਲੀ 'ਚ ਹਾਂ ਅਤੇ ਸਾਨੂੰ ਕੁਛ ਨਹੀਂ ਪਤਾ ਲੱਗਾ।
ਕੀ ਕਿਹਾ ਉਹਨਾਂ ਨੇ?
ਹੁਣੇ ਹੁਣੇ ਆਈ ਮੁੜ 'ਚ ਖਬਰ ਸੁਣੀ ਆ ਅਤੇ ਇਸ ਗੱਲ 'ਚ ਸਾਨੂੰ ਬੜਾ ਮਨ ਨੂੰ ਦੁੱਖ ਲੱਗਾ, ਬਹੁਤ ਮਾੜੀ ਗੱਲ ਹੈ।
ਅਮਰੀਕ ਸਿੰਘ ਕਿ- ਕਿਵੇਂ ਦਾ ਸੀਗਾ ਉਹਦਾ?
ਅਮਰੀਕ ਸਿੰਘ ਪਹਿਲੇ ਤਾਂ ਵੀ ਇਸ ਗੱਲ ਦੇ ਬਹੁਤ ਬਰਖਲਾਫ ਸੀ ਅਤੇ ਹੁਣ ਨਸ਼ੇ ਪੱਤੇ ਕਰਦਾ ਸੀ, ਹੁਣ ਵੀ ਕੀ ਮਾੜੀ ਕੋਈ ਗੱਲ 'ਚ ਪੈ ਗਿਆ ਸੀ ਅਤੇ ਗੱਲ ਦੇ ਬਹੁਤ ਖਿਲਾਫ ਹੈ ਅਤੇ ਸਾਡੇ ਨਾਲ ਦਾ ਕੋਈ ਸੰਪਰਕ ਹੋਇਆ ਨਹੀਂ ਅਤੇ ਅਸੀਂ ਸਾਡੇ ਤੋਂ ਕੋਈ ਚਿਰ ਤੋਂ ਬਾਹਰ ਹੈ ਉਹ,
ਕਦੋਂ ਕਦੋਂ ਦਾ ਸੰਪਰਕ ਨਹੀਂ ਹੋਇਆ ਜੀ, ਕਿੰਨਾ ਟਾਈਮ ਹੋ ਗਿਆ?
ਸਾਡੇ ਤੋਂ ਫਰਵਰੀ ਮਹੀਨੇ ਤੋਂ, ਹਾਂ, ਫਰਵਰੀ ਮਹੀਨੇ ਤੋਂ ਕੰਮ 'ਤੇ ਚਲ ਗਿਆ ਤਾ ਅਤੇ ਸਾਡੇ ਨਾਲ
ਉਸ ਤੋਂ ਬਾਅਦ ਕੀ ਕੰਮ ਕਰਦਾ ਸੀਗਾ?
ਕੰਮ ਉਹ ਡਰਾਈਵਰੀ ਕਰਦਾ ਸੀ ਗੁਜਰਾਤ 'ਚ।
ਕਦੇ ਕੋਈ ਗੱਲਬਾਤ ਨਹੀਂ ਹੋਈ ਉਹਦੇ ਨਾਲ?
ਗੱਲਬਾਤ ਸਾਡੇ ਨਾਲ ਕਰਦਾ ਹੀ ਨਹੀਂ, ਦੋ ਦੋ ਫਰਵਰੀ ਮਹੀਨੇ ਤੋਂ ਕੋਈ ਗੱਲਬਾਤ ਨਹੀਂ ਕਰਦਾ।
ਪਹਿਲਾਂ ਵੀ ਕੋਈ ਉਹਦੇ ਤੇ ਮਾਮਲਾ ਦਰਜ ਹੈਗਾ ਜੀ?
ਪਹਿਲਾਂ ਕੋਈ ਛੋਟਾ ਜਿਹਾ ਹੈਗਾ ਸੀ, ਸਾਡੇ ਪਿੰਡ ਦਾ ਹੀ ਮੁੰਡਾ ਸੀ। ਹਾਂ।
ਜਿਸ ਤਰ੍ਹਾਂ ਤੁਸੀਂ ਗੁਰਸਿੱਖ ਪਰਿਵਾਰ ਹੈ, ਉਹ ਵੀ ਗੁਰਸਿੱਖ ਸੀਗਾ?
ਹਾਂਜੀ, ਅਸੀਂ ਗੁਰਸਿੱਖ ਪਰਿਵਾਰ ਹਾਂ ਅਤੇ ਇਹ ਵੀ ਪਹਿਲਾਂ ਤਾਂ ਜਿਹੜੀ ਮਾੜੀ ਗੱਲ ਕਰਦਾ ਸੀ, ਉਹਨੂੰ ਤਾਂ ਥਾਂ ਮਾਰਨ ਨੂੰ ਆਪ ਫਿਰਦਾ ਸੀ, ਅਤੇ ਹੁਣ ਇਹਦੀ ਕਿਸ ਮਾੜੀ ਕਿਸਮਤ, ਜਿਹੜਾ ਕੋਈ ਮਾੜੇ ਬੰਨੇ ਸਾਡੇ ਕਹਿਣੇ ਤੋਂ ਬਾਹਰ ਹੋ ਗਿਆ ਅਤੇ ਨਸ਼ੇ ਵਿੱਚ ਕੋਈ ਜੋ ਮਾੜੀ ਜਿਹੀ ਪਤਾ ਨਹੀਂ ਕੋਈ ਮਾੜੀ ਘਟਨਾ ਜੇ ਕੀਤੀ ਆ ਅਤੇ ਉਹਦਾ ਆਪੇ।
ਅੰਮ੍ਰਿਤ ਇਹਨੇ ਛਕਿਆ ਸੀਗਾ? ਕਿੰਨਾ ਟਾਈਮ ਤੱਕ ਅੰਮ੍ਰਿਤਧਾਰੀ ਰਿਹਾ ਹੈ?
ਇਹ ਵਾਹਵਾ ਪੰਜ ਸੱਤ ਸਾਲ ਅੰਮ੍ਰਿਤਧਾਰੀ ਰਿਹਾ, ਛੋਟੀ ਉਮਰ 'ਚ ਛਕਿਆ ਸੀ ਇਹਨੇ। ਅਸੀਂ ਬਾਬੇ ਹੋਣਾ ਛਕਾਇਆ ਸੀ।
ਕਦੋਂ ਦਾ ਉਹਦਾ ਵਿਆਹ ਹੋਇਆ ਸੀਗਾ? ਕਿਉਂਕਿ ਅ, ਇਹ ਵੀ ਪਤਾ ਸੁਣਨ ਚ ਆਇਆ ਕਿ ਉਹਦੀ ਪਤਨੀ ਵੀ ਗ੍ਰਿਫਤਾਰ ਕੀਤੀ ਗਈ ਹੈ ਨਾਲ।
ਵਿਆਹ ਉਹਦੇ ਹੋਏ ਨੇ ਗਿਆਰਾਂ ਮਹੀਨੇ ਹੋ ਚੱਲੇ ਆ, ਮਈ ਮਹੀਨੇ ਦਾ ਵਿਆਹ ਹੋਇਆ ਦਾ।
ਉਹਦੀ ਪਤਨੀ ਕਿੱਥੋਂ ਦੀ ਹੈ? ਲਵ ਮੈਰਿਜ ਕਰਵਾਈ ਸੀ ਉਹਨੇ ਜਾਂ
ਹਾਂਜੀ।
ਕਿੱਥੋਂ ਦੀ ਉਹਦੀ ਪਤਨੀ?
ਭੂਰੋਵਾਲ ਦੀ।
ਤੁਸੀਂ ਇਹ ਸਾਰੀ ਘਟਨਾ ਨੂੰ ਕਿਵੇਂ ਦੇਖਦੇ ਹੋ ਜੀ?
ਹਾਂਜੀ।
ਤੁਸੀਂ ਆਪ ਖੁਦ ਇੱਕ ਗੁਰਸਿੱਖ ਹੋ, ਇਹ ਸਾਰੀ ਘਟਨਾ ਨੂੰ ਕਿਵੇਂ ਦੇਖਦੇ ਹੋ ਜਿਹੜੀ ਹੋਈ ਹੈ?
ਮੈਂ ਤਾਂ ਮਿਹਨਤ ਕਰਨ ਵਾਲਾ ਗੱਲਾਂ, ਮੈਨੂੰ ਤਾਂ ਇਹਨਾਂ ਗੱਲਾਂ ਪੂਰੀਆਂ ਦਾ ਪਤਾ ਨਹੀਂ। ਮੈਂ ਤਾਂ ਜੇ ਕੋਈ ਮਾੜੀ ਗੱਲ ਤਾਂ ਉਹਨੂੰ ਬਹੁਤ ਮਾੜਾ ਸਮਝਣਾ। ਅਸੀਂ ਗੁਰੂ ਘਰ ਮੱਥਾ ਟੇਕਣ ਵਾਲੇ ਹੀ ਬਸ ਬੰਦੇ ਹਾਂ, ਬਜ਼ੁਰਗ ਬੰਦੇ ਹਾਂ ਹੁਣ।
ਪੁਲਿਸ ਨੇ ਤੁਹਾਡੇ ਘਰ ਚੋਂ ਕੋਈ ਜੀ ਲੈ ਕੇ ਵੀ ਗਏ?
ਹਾਂਜੀ, ਵੱਡਾ ਮੁੰਡਾ ਆਪਣੇ ਕੰਮ ਘਰ ਕਰਨ ਡਿਆ ਸੀ, ਉਹਨੂੰ ਤਾਂ ਲੈ ਗਏ, ਆਂਦੇ ਵੀ ਹੁਣ ਭੇਜ ਦਿੰਦੇ ਹਾਂ।
ਪੁੱਛਤਾਛ ਲਈ ਲੈ ਗਿਆ, ਉਹਦੇ ਭੇਜ ਦਿੰਦੇ
ਉਹ ਤਾਂ ਆਪਣੀ ਮਿਹਨਤ ਕਰਕੇ ਸਾਨੂੰ ਰੋਟੀ ਖਵਾਲਦਾ।
ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ ਹੈ?
ਜੇ ਉਹ ਗਲਤ ਆ ਅਤੇ ਜੇ ਉਹਦੀ ਫਿਰ ਗਲਤੀ ਦੀ ਸਜ਼ਾ ਉਹਨੂੰ ਮਿਲਣੀ ਚਾਹੀਦੀ ਹੈ। ਅਸੀਂ ਤਾਂ ਇਸ ਗੱਲ ਨੂੰ ਆ ਉਹਦੀ ਪੁੱਛ ਗਿੱਛ ਹੋ ਕੇ ਜੇ ਉਹਦੇ 'ਚ ਗਲਤੀ ਆ, ਉਹਦੀ ਗਲਤੀ ਦੀ ਸਜ਼ਾ ਉਹਨੂੰ ਮਿਲਣੀ ਚਾਹੀਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਲਖਵਿੰਦਰ ਸਿੰਘ ਹੈ, ਪਿੰਡ ਮੇਰਾ ਆਦੀਆਂ ਅਤੇ ਇਹ ਅਮਰੀਕ ਸਿੰਘ ਸਾਡੇ ਪਿੰਡ ਦਾ ਹੀ ਆ। ਮੈਂ ਅ, ਜੰਮੂ ਗਿਆ ਹੋਇਆ ਸੀ।
ਹੂੰ
ਦੇਰ ਰਾਤ ਮੈਂ ਜੰਮੂ ਤੋਂ ਆਇਆ ਅਤੇ ਮੇਰਾ ਫੋਨ ਫਾਨ ਬੰਦ ਸੀਗਾ। ਜੰਮੂ ਤੋਂ ਵੈਸੇ ਜਾ ਕੇ ਬੰਦ ਹੋ ਜਾਂਦਾ।
ਹੂੰ
ਅਤੇ ਹੁਣ ਮੈਂ ਜਦੋਂ ਸੁੱਤਾ ਉੱਠਿਆ ਅਤੇ ਮੈਂ ਫੋਨ ਚਾਲੂ ਕੀਤਾ, ਮੈਨੂੰ ਪਤਾ ਲੱਗਾ ਵੀ ਆਹ ਗੱਲ ਹੋਈ ਆ। ਅਤੇ ਸਾਡੇ ਐਸ ਐਚ ਓ ਜਿਹੜੇ ਸੀ ਉਹ ਆਏ ਸੀਗੇ ਇੱਥੇ ਅਤੇ ਫਿਰ ਇਹ ਤੋਂ ਪਤਾ ਲੱਗਾ ਵੀ ਇਹ ਜਿਹੜਾ ਦਰਬਾਰ ਸਾਹਿਬ ਦੇ ਵਿੱਚ ਪਰਿਕਰਮਾ ਜਾਂ ਹੈਰੀਟੇਜ ਰਸਤੇ ਦੇ ਵਿੱਚ ਜੋ ਬਲਾਸਟ ਹੋਏ ਨੇ, ਉਹਦੇ ਵਿੱਚ ਅਮਰੀਕ ਸਿੰਘ ਦਾ ਹੱਥ ਹੈ। ਮੈਨੂੰ ਹੁਣ ਪਤਾ ਲੱਗਾ ਇਹ ਗੱਲ।
ਤੇ ਇਹਨਾਂ ਦੀ ਵਾਈਫ ਵੀ ਨਾਲ ਗ੍ਰਿਫਤਾਰ ਕੀਤੀ ਗਈ ਇਹਨਾਂ
ਵਾਈਫ ਜਿੱਥੋਂ ਪਤਾ ਲੱਗ ਗਿਆ ਵੀ ਗ੍ਰਿਫਤਾਰ ਕੀਤੀ ਹੈ, ਸ਼ਾਇਦ ਉਹ ਨਾਲ ਹੀ ਹੋਊਗੀ।
ਤੇ ਇਹਦਾ ਪਿਛੋਕੜ ਕੀ ਹੈਗਾ, ਪਿੰਡ ਦੇ ਵਿੱਚ ਕਿਸ ਤਰ੍ਹਾਂ ਰਹਿੰਦਾ ਇਹ?
ਪਿਛੋਕੜ ਵਧੀਆ ਸੀ ਪਹਿਲਾਂ ਤਾਂ ਇਹਨੂੰ ਅੰਮ੍ਰਿਤ ਛਕਾਇਆ ਸੀ, ਗੁਰਸਿੱਖ ਸੀਗਾ, ਪਰ ਇਹ ਉਹ ਅੰਮ੍ਰਿਤ ਭੰਗ ਕਰਕੇ ਫਿਰ ਇਹ ਨਸ਼ੇ ਪੱਤੇ ਦੇ ਵਿੱਚ ਪੈ ਗਿਆ, ਹੋਰਨਾਂ ਗਲਤ ਕੰਮਾਂ ਦੇ ਵਿੱਚ ਪੈ ਗਿਆ ਸੀਗਾ। ਅਸੀਂ ਚਾਹੁੰਦੇ ਸੀ ਇਹਨੂੰ ਲਾਈਨ 'ਤੇ ਲਿਆਉਣ ਨੂੰ, ਪਰ ਸਾਡੇ ਨਹੀਂ ਲਾਈਨ 'ਤੇ ਆਇਆ ਇਹ।
ਤੇ ਤੁਹਾਡੀ ਕੋਈ ਕੋਈ ਗੱਲਬਾਤ ਹੁੰਦੀ ਰਹੀ ਪਹਿਲਾਂ ਇਹਦੇ ਨਾਲ?
ਪਹਿਲਾਂ ਵੀ ਹੁੰਦੀ ਸੀ। ਹੁਣ ਜਦੋਂ ਇਹ ਕਿਸੇ ਚੋਰੀ ਦੇ ਮਸਲੇ ਦੇ ਵਿੱਚ ਮੋਟਰਸਾਈਕਲਾਂ ਦੇ ਵਿੱਚ ਲੁੜੀਂਦਾ ਸੀਗਾ ਇਹ, ਤੇ ਮੈਂ ਇਹਦੇ ਨਾਲ ਸੰਪਰਕ ਕਰਦਾ ਸੀ। ਮੈਂ ਇਹਨੂੰ ਚਾਹੁੰਦਾ ਸੀ ਕਿਸ ਤਰ੍ਹਾਂ ਆਵੇ, ਇਹਨੂੰ ਪੇਸ਼ ਕਰਾ ਕੇ ਤੇ ਮਸਲਾ ਕਿਸ ਤਰ੍ਹਾਂ ਨਿਬੇੜਿਆ ਜਾਵੇ। ਮਾਤਾ ਪਿਤਾ ਵੀ ਚਾਹੁੰਦੇ ਸੀ ਵੀ ਇੱਕ ਵਾਰੀ ਇਸ ਮਸਲੇ ਨੂੰ ਨਿਬੇੜ ਕੇ ਅਗਾਂਹ ਇਹਨੂੰ ਕਹੇ ਬੰਦੇ ਦਾ ਪੁੱਤ ਬਣ ਜਾ, ਇੱਦਾਂ ਦੇ ਕੰਮ ਨਹੀਂ ਕਰੀਦੇ। ਪਰ ਆਹ ਹੁਣ ਨਵਾਂ ਹੀ ਕੱਢ ਮਾਰਿਆ ਨੇ।
ਕਿਸ ਤਰ੍ਹਾਂ ਵੇਖਦੇ ਹੋ ਘਟਨਾ ਜਿਹੜੀ ਇਹਨੇ ਘਟਨਾ ਕੀਤੀ ਹੈ?
ਘਟਨਾ ਤਾਂ ਬਹੁਤ ਦੁਖਦਾਈ ਹੈ ਤੇ ਹੁਣ ਬਿਆਨ ਕਰਨ ਤੋਂ ਵੀ ਬਾਹਰੀ ਹੈ, ਬਹੁਤ ਦੁਖਦਾਈ ਹੈ ਜੀ। ਹਾਂਜੀ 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 ਹਾਂਜੀ।
ਕਿੰਨੇ ਚਿਰ ਤੋਂ ਗਾ ਗੈਪ ਸੀ, ਪਿੰਡ ਦੇ ਵਿੱਚ ਨਹੀਂ ਵੜਿਆ ਹੈਗਾ ਇਹ?
ਫਰਵਰੀ ਮਹੀਨੇ ਤੋਂ ਗਿਆ ਹੋਇਆ ਕੰਮ ਫਰਵਰੀ।
ਹੁਣ ਪਰਿਵਾਰ ਨਾਲ ਕੋਈ ਲੈਣ ਦੇਣ ਹੈਗਾ ਇਹਨਾਂ ਦਾ?
ਇਹ ਪਰਿਵਾਰ ਦੀ ਤਾਂ ਮੰਨਦਾ ਹੀ ਨਹੀਂ ਉਹ, ਪਰਿਵਾਰ ਦੇ ਆਖੇ ਨਹੀਂ ਲੱਗਦਾ।
Tej Channel ਦੇ ਲਈ ਮਨਦੀਪ ਕੁਮਾਰ ਦੀ ਰਿਪੋਰਟ।